ਹਾਂਜੀ, ਸਾਰਿਆਂ ਨਾਲੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਖੁਸ਼ਮਾਨ ਸ਼ੋਅ ਦੇਖ ਰਹੇ ਤੁਹਾਡਾ ਸਾਰੇ ਸਰੋਤਿਆਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਮੈਂ ਰਿਕੁਐਸਟ ਕਰਦਾ, ਤੁਸੀਂ ਮੇਰੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਸੀਂ ਆਉਣ ਵਾਲੀਆਂ ਵੀਡੀਓ ਨੂੰ ਮਿਸ ਨਾ ਕਰ ਸਕੋ, ਸਕਿਪ ਨਾ ਕਰ ਸਕੋ। ਇਸ ਕਰਕੇ ਪਲੀਜ਼ ਸਭ ਤੋਂ ਪਹਿਲਾਂ ਤਾਂ ਖੁਸ਼ਮਾਨ ਸ਼ੋਅ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਪਿਛਲੇ ਕੁਝ ਦਿਨਾਂ ਤੁਸੀਂ ਇੰਟਰਨੈਟ ਤੇ ਇੱਕ ਵੀਡੀਓ ਬਹੁਤ ਵਾਇਰਲ ਹੁੰਦੀ ਦੇਖੀ ਹੋਣੀ ਹੈ, ਜਿਹਦੇ 'ਚ ਇੱਕ ਪੰਜਾਬੀ ਸਿੱਖ ਨੌਜਵਾਨ ਮੁੰਡਾ ਤੇ ਉਹਦਾ ਪਾਰਟਨਰ ਜੋ ਪੈਸੇਂਜਰ ਸੀਟ ਤੇ ਨਾਲ ਬੈਠਾ ਹੋਇਆ, ਉਹਦਾ ਕੋ ਡਰਾਈਵਰ ਟਰੱਕ ਡਰਾਈਵਰ ਕਰ ਰਹੇ ਆ ਤੇ ਜਦੋਂ ਉਹ ਯੂ ਟਰਨ ਲੈਂਦੇ ਆ ਤਾਂ ਇੱਕ ਹਾਈ ਸਪੀਡ ਮਿਨੀ ਵੈਨ ਆ ਕੇ ਉਹਨਾਂ ਦੇ ਟ੍ਰੇਲਰ 'ਚ ਕ੍ਰੈਸ਼ ਕਰਦੀ ਹੈ। ਨਤੀਜੇ ਵਜੋਂ ਤਿੰਨ ਜਣਿਆਂ ਦੀ ਮੌਤ ਹੋ ਜਾਂਦੀ ਹੈ। ਇਸ ਟੌਪਿਕ ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ। ਜੋ ਡਰਾਈਵਰ ਹੈ, ਉਹਦਾ ਨਾਮ ਹੈ ਹਰਜਿੰਦਰ ਸਿੰਘ, 28 ਸਾਲ ਦੀ ਉਹਦੀ ਉਮਰ ਹੈ ਤੇ ਇੰਡੀਅਨ ਨੈਸ਼ਨੈਲਿਟੀ ਉਹਦੀ, ਪੰਜਾਬ ਦਾ ਉਹ ਰਹਿਣ ਵਾਲਾ ਹੈ। 2018 ਦੇ ਵਿੱਚ ਉਹ USA ਦਾ ਬਾਰਡਰ ਕ੍ਰਾਸ ਕਰਦਾ ਹੈ ਥਰੂ ਮੈਕਸੀਕੋ ਅਤੇ ਅਮਰੀਕਾ ਦੇ ਵਿੱਚ ਐਂਟਰ ਹੁੰਦਾ ਹੈ। ਜਦੋਂ ਅਮਰੀਕਾ ਦੇ ਵਿੱਚ ਉਹ ਐਂਟਰ ਹੁੰਦਾ ਤਾਂ ਕੈਲੀਫੋਰਨੀਆ ਗਵਰਨਮੈਂਟ ਦੇ ਵੱਲੋਂ ਉਸ ਨੂੰ ਕੈਂਪ ਦੇ ਵਿੱਚ ਰੱਖਿਆ ਜਾਂਦਾ ਤੇ ਜਦੋਂ ਉਸ ਨੂੰ ਡਿਪੋਰਟ ਕਰਨ ਲੱਗਦੀ ਹੈ ਅਮਰੀਕਨ ਗਵਰਨਮੈਂਟ, ਤਾਂ ਉਹ ਇੱਕ ਅਸਾਈਲਮ ਸੀਕ ਕਰਦਾ। ਬੇਸਿਕਲੀ ਅਸਾਈਲਮ ਸੀਕਰ ਇਹ ਹੁੰਦਾ ਕਿ ਤੁਸੀਂ ਉੱਥੋਂ ਦੀ ਗਵਰਨਮੈਂਟ ਨੂੰ ਇਹ ਦੱਸ ਸਕਦੇ ਆ ਕਿ ਮੇਰੀ ਜਾਨ ਨੂੰ, ਜਿਹੜੀ ਵੀ ਕੰਟਰੀ ਤੁਸੀਂ ਹੈਗੇ ਹੋ, ਉਸ ਕੰਟਰੀ ਦੇ ਵਿੱਚ ਮੇਰੀ ਜਾਨ ਨੂੰ ਖਤਰਾ, ਠੀਕ ਹੈ। ਤੁਸੀਂ ਅਸਾਈਲਮ ਕਿਸੇ ਵੀ ਕੰਟਰੀ ਦਾ ਸੀਕ ਕਰ ਸਕਦੇ ਹੋ, ਕਿਉਂਕਿ ਇਹ ਇੱਕ ਲਾਅ ਬਣਾਇਆ ਗਿਆ ਸੀਗਾ ਸਾਰੀਆਂ ਕੰਟਰੀਆਂ ਦੇ ਦੁਆਰਾ ਕਿ ਜਦੋਂ ਵੀ ਕਿਸੇ ਕੰਟਰੀ ਦੇ ਵਿੱਚ ਕਿਸੇ ਸਿਟੀਜ਼ਨ ਨੂੰ ਖਤਰਾ ਤਾਂ ਦੂਸਰੀ ਕੰਟਰੀ ਦੇ ਵਿੱਚ ਜਾ ਕੇ ਅਸਾਈਲਮ ਸੀਕ ਕਰ ਸਕਦਾ। ਤਾਂ ਹਰਜਿੰਦਰ ਸਿੰਘ ਸੇਮ ਅਸਾਈਲਮ ਸੀਕ ਕਰਦਾ ਅਮਰੀਕਾ ਦੇ ਵਿੱਚ, ਇਹ ਕਹਿ ਕੇ ਕਿ ਬੈਕ ਇੰਡੀਆ ਦੇ ਵਿੱਚ ਮੇਰੀ ਜਾਨ ਨੂੰ ਖਤਰਾ ਹੈ। ਤਾਂ ਕਰਕੇ ਅਮਰੀਕਾ ਦੀ ਗਵਰਨਮੈਂਟ ਹੈ ਜੋ 2018 ਦੇ ਵਿੱਚ ਉਸ ਨੂੰ $5000, $5000 ਦੇ ਬੇਸ ਤੇ ਉਹਨੂੰ ਉੱਥੇ ਸਟੇ ਕਰਨ ਲਈ ਅਲਾਉਡ ਕਰ ਦਿੰਦੀ ਹੈ। ਤੇ 2013 ਦੇ ਵਿੱਚ ਕੈਲੀਫੋਰਨੀਆ ਦੇ ਵਿੱਚ ਇੱਕ ਰੂਲ ਬਣਾਇਆ ਜਾਂਦਾ ਹੈ ਕਿ ਕੋਈ ਵੀ ਅਮਰੀਕਾ ਦਾ ਕੈਲੀਫੋਰਨੀਆ ਦਾ ਰੈਜ਼ੀਡੈਂਟ ਹੈ, ਉਹ ਆਪਣਾ ਡਰਾਈਵਿੰਗ ਲਾਇਸੈਂਸ ਕਲੇਮ ਕਰ ਸਕਦਾ ਹੈ, ਆਪਣਾ ਡਰਾਈਵਿੰਗ ਲਾਇਸੈਂਸ ਬਣਾ ਸਕਦਾ ਹੈ। ਇਹ ਲਾਅ ਦੇ ਬੇਸਡ ਤੇ, ਵੈਦਰ ਉਹਦਾ ਇਮੀਗ੍ਰੇਸ਼ਨ ਸਟੇਟਸ ਕੋਈ ਵੀ ਹੋਵੇ, ਉਹ ਕਿਸ ਤਰ੍ਹਾਂ ਵੀ ਅਮਰੀਕਾ 'ਚ ਐਂਟਰ ਹੋਇਆ ਹੋਵੇ, ਉਹ ਰਿਗਾਰਡਲੈਸ ਇਮੀਗ੍ਰੇਸ਼ਨ ਸਟੇਟਸ ਉਹ ਆਪਣਾ ਡਰਾਈਵਿੰਗ ਲਾਇਸੈਂਸ ਬਣਾ ਸਕਦਾ ਹੈ। ਤੇ ਇਸੇ ਪ੍ਰੋਸੈਸ ਦੇ ਥਰੂ ਹਰਜਿੰਦਰ ਸਿੰਘ ਆਪਣਾ heavy duty truck driving licence California ਦੇ ਵਿੱਚ ਹਾਸਲ ਕਰਦਾ ਹੈ, ਪ੍ਰਾਪਤ ਕਰਦਾ ਹੈ ਫੋਰ ਹੈਵੀ ਡਿਊਟੀ ਵਹੀਕਲ, ਠੀਕ ਹੈ ਜੀ। ਹੁਣ ਆਪਾਂ ਅੱਗੇ ਜਦੋਂ ਵਧਦੇ ਹਾਂ ਤਾਂ 12 ਅਗਸਤ 2025, ਹਰਜਿੰਦਰ ਸਿੰਘ ਦੀ ਜ਼ਿੰਦਗੀ ਦਾ ਬਹੁਤ ਸਭ ਤੋਂ ਮਾੜਾ ਦਿਨ ਜਿਹਨੂੰ ਆਪਾਂ ਕਹਿ ਸਕਦੇ ਹਾਂ, 12 ਅਗਸਤ 2025 ਨੂੰ ਜਦੋਂ ਹਰਜਿੰਦਰ ਸਿੰਘ ਤੇ ਉਹਦਾ ਕੋ ਡਰਾਈਵਰ ਜੋ ਪੈਸੇਂਜਰ ਸੀਟ ਤੇ ਬੈਠਾ ਹੋਇਆ, ਜਦੋਂ ਸੈਂਟ ਲੂਇਸੀ ਕਾਉਂਟੀ ਜੋ ਫਲੋਰੀਡਾ ਦੇ ਵਿੱਚ ਹੈ, ਉਸ ਕਾਉਂਟੀ ਦੇ ਵਿੱਚ ਜਦੋਂ ਇੱਕ ਰੋਡ ਦੇ ਉੱਪਰ ਐਂਟਰ ਕਰਦੇ ਆ, road official used only road ਆ ਉਹ, ਜਦੋਂ ਉਹਦੇ ਵਿੱਚ ਐਂਟਰ ਕਰਦੇ ਆ ਤਾਂ ਲਾਸਟ ਮਿੰਟ ਤੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਅਫੀਸ਼ੀਅਲ ਯੂਜ਼ਡ ਰੋਡ ਹੈ ਇਹ, ਤਾਂ ਲਾਸਟ ਮਿੰਟ ਤੇ ਇੱਕ ਇਲੀਗਲ ਯੂ ਟਰਨ ਪਰਫਾਰਮ ਕਰਦੇ ਆ। ਕਿਉਂਕਿ ਤੁਸੀਂ ਉਸ ਰੋਡ ਦੇ ਵਿੱਚ ਜਦੋਂ ਜਾਂਦੇ ਆ ਤੁਸੀਂ, ਆਪਾਂ ਨੂੰ ਕਈ ਵਾਰੀ ਡਰਾਈਵਰਾਂ ਦਾ ਹੀ ਇਹ ਆਮ ਹੀ ਹੈਬਿਟ ਹੁੰਦੀ ਹੈ ਕਿ ਜੋ ਅਗਲੀ ਯੂ ਟਰਨ ਆ ਹੈ ਨਾ, ਉਹ ਬਹੁਤ ਦੂਰ ਜਾ ਕੇ ਆਉਂਦੀ ਹੈ। ਕਈ ਰੋਡ ਇੱਦਾਂ ਦੇ ਹੁੰਦੇ ਆ, 10-10, 15-15 ਕਿਲੋਮੀਟਰ ਕੋਈ ਯੂ ਟਰਨ ਨਹੀਂ ਆਉਂਦਾ, ਤਾਂ ਉਹ ਅਗਲੀ ਯੂ ਟਰਨ 'ਤੇ ਜਾਣ ਦੀ ਬਜਾਏ ਉਹ ਇਲੀਗਲ ਯੂ ਟਰਨ ਉਸੇ ਰੋਡ ਦੇ ਉੱਪਰ ਦੀ ਉਹ ਆਪਣਾ ਯੂ ਟਰਨ ਕਰਦੇ ਆ ਟਰੱਕ, ਜੋ ਕਿ ਬਿਲਕੁਲ ਇੱਕ ਇਲੀਗਲ ਹੁੰਦਾ। ਅਤੇ ਯੂ ਟਰਨ ਪਰਫੋਰਮ ਕਰਨ ਲੱਗਿਆਂ ਉਹਨਾਂ ਦੇ ਟ੍ਰੇਲਰ ਦੇ ਵਿੱਚ ਇੱਕ ਹਾਈ ਸਪੀਡ ਮਿਨੀ ਵੈਨ ਦਾ ਆ ਕੇ ਕ੍ਰੈਸ਼ ਹੁੰਦਾ ਅਤੇ ਜਿਹਦੇ ਨਤੀਜੇ ਵਜੋਂ ਮਿਨੀ ਵੈਨ ਦੇ ਵਿੱਚ ਤਿੰਨ ਜਣਿਆਂ ਦੀ, ਇੱਕ ਡਰਾਈਵਰ ਦੀ ਅਤੇ ਦੋ ਪੈਸੇਂਜਰਸ ਦੀ ਮੌਕੇ 'ਤੇ ਮੌਤ ਹੋ ਜਾਂਦੀ ਹੈ। ਅਤੇ ਜਦੋਂ ਕ੍ਰੈਸ਼ ਹੁੰਦਾ, ਆਫਟਰ ਕ੍ਰੈਸ਼ ਹਰਜਿੰਦਰ ਸਿੰਘ ਅਤੇ ਉਹਦਾ ਕੋ ਡਰਾਈਵਰ ਆ ਜੋ, ਉਹ ਕੈਲੀਫੋਰਨੀਆ ਨੂੰ ਫਲੈਡ ਕਰ ਜਾਂਦੇ ਆ, ਉੱਥੋਂ ਫਲੋਰੀਡਾ ਨੂੰ ਛੱਡ ਕੇ ਕੈਲੀਫੋਰਨੀਆ ਦੇ ਲਈ ਨਿਕਲ ਜਾਂਦੇ ਆ। ਪਰ ਜਦੋਂ ਕੈਲੀਫੋਰਨੀਆ ਦੇ ਵਿੱਚ ਉਹ ਜਾਂਦੇ ਆ ਤਾਂ ਕੈਲੀਫੋਰਨੀਆ ਦੇ ਜੋ US marshal ਆ, ਜੋ ਕੈਲੀਫੋਰਨੀਆ ਦੇ ਵਿੱਚ ਡਿਪਲੋਇਡ ਕੀਤੇ ਗਏ ਆ, ਉਹਨਾਂ ਦੁਆਰਾ ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ ਹੈ। ਜਦੋਂ ਹਰਜਿੰਦਰ ਸਿੰਘ ਨੂੰ ਕੈਲੀਫੋਰਨੀਆ ਦੇ ਵਿੱਚ US marshal ਦੇ ਵੱਲੋਂ ਅਰੈਸਟ ਕੀਤਾ ਜਾਂਦਾ ਹੈ ਤਾਂ ਉਸ ਨੂੰ ਫਲੋਰੀਡਾ ਦੇ ਲਈ ਐਕਸਟਰਾਡਾਈਟ ਕਰ ਦਿੱਤਾ ਜਾਂਦਾ ਹੈ ਪ੍ਰਾਈਵੇਟ ਚਾਰਟਰ ਦੇ ਥਰੂ, ਇੱਕ ਪ੍ਰਾਈਵੇਟ ਜੈਟ ਦੇ ਥਰੂ ਹਰਜਿੰਦਰ ਸਿੰਘ ਨੂੰ ਕੈਲੀਫੋਰਨੀਆ ਤੋਂ ਫਲੋਰੀਡਾ ਦੇ ਵਿੱਚ ਲਿਆਂਦਾ ਜਾਂਦਾ ਹੈ, ਜਿੱਥੇ ਉਸ ਦੇ ਉੱਪਰ ਟੋਟਲ ਚਾਰ ਚਾਰਜਿਸ ਲਗਾਏ ਜਾਂਦੇ ਆ, ਤਿੰਨ ਵਹੀਕਲ ਹੋਮਿਸਾਈਡ ਦੇ, ਇੱਕ ਰੈਕਲੈਸ ਡਰਾਈਵਿੰਗ ਦਾ, ਠੀਕ ਹੈ ਜੀ। ਤੇ ਕੋਰਟ ਹੀਅਰਿੰਗ ਦੇ ਵਿੱਚ ਹਰਜਿੰਦਰ ਸਿੰਘ ਦੀ ਬੌਂਡ ਹੈ ਜੋ ਉਹ ਰਿਜੈਕਟ ਕਰ ਦਿੱਤੀ ਜਾਂਦੀ ਹੈ ਤੇ ਉਸ ਨੂੰ ਪੂਰੇ 45 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ, ਠੀਕ ਹੈ ਜੀ। ਤੇ ਇਹੋ ਜਿਹਾ ਇੱਕ ਸੇਮ ਇੰਸੀਡੈਂਟ 2021 ਦੇ ਵਿੱਚ ਹੋਇਆ ਸੀ। ਇੱਕ ਮੈਕਸੀਕਨ ਨੈਸ਼ਨੈਲਿਟੀ ਦਾ ਡਰਾਈਵਰ ਟਰੱਕ ਚਲਾ ਰਿਹਾ ਹੁੰਦਾ ਤੇ ਉਸ ਦੇ ਟਰੱਕ ਦੇ ਵਿੱਚ ਇੱਕ ਕਾਰ ਆ ਕੇ ਵੱਜਦੀ ਹੈ, ਕ੍ਰੈਸ਼ ਹੁੰਦੀ ਹੈ, ਨਤੀਜੇ ਵਜੋਂ ਚਾਰ ਜਣਿਆਂ ਦੀ ਮੌਕੇ 'ਤੇ ਮੌਤ ਹੋ ਜਾਂਦੀ ਹੈ ਤੇ ਕੋਲੋਰਾਡੋ ਸਟੇਟ ਦੇ ਵਿੱਚ ਉਸ ਨੂੰ ਪੂਰੇ 110 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਪਰ ਲੋਕ ਉਸ ਦੇ ਲਈ ਪਟੀਸ਼ਨ ਪਾਉਂਦੇ ਆ ਤੇ ਪੂਰੇ 50 ਲੱਖ ਲੋਕ ਉਸ ਪਟੀਸ਼ਨ ਦੇ ਉੱਪਰ ਸਾਈਨ ਕਰਦੇ ਆ, ਜਿਸ ਦੇ ਨਤੀਜੇ ਵਜੋਂ ਜੋ ਕੋਲੋਰਾਡੋ ਦਾ ਗਵਰਨਰ ਆ ਉਹ 100 ਸਾਲ ਦੀ ਸਜ਼ਾ ਉਸ ਦੀ ਮਾਫ ਕਰ ਦਿੰਦਾ ਤੇ ਉਹ ਸਿਰਫ 10 ਸਾਲ ਦਾ ਜੇਲ੍ਹ ਟਾਈਮ ਆ ਜੋ ਆਪਣਾ ਜੇਲ੍ਹ ਦੇ ਵਿੱਚ ਬਿਤਾਉਂਦਾ। ਸੇਮ ਇਸ ਤਰ੍ਹਾਂ ਦੀ ਪਟੀਸ਼ਨ ਹਰਜਿੰਦਰ ਸਿੰਘ ਦੇ ਕੇਸ ਦੇ ਵਿੱਚ ਵੀ ਜਾਰੀ ਕੀਤੀ ਗਈ ਹੈ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਟੀਸ਼ਨ ਦਾ ਲਿੰਕ ਪਾ ਦੂੰਗਾ, ਤੁਸੀਂ ਪਟੀਸ਼ਨ ਤੇ ਜਾ ਕੇ ਪਟੀਸ਼ਨ ਤੇ ਸਾਈਨ ਕਰ ਸਕਦੇ ਹੋ। ਕਿਉਂਕਿ ਮੇਰੇ ਹਿਸਾਬ ਨਾਲ ਜੋ ਮੇਰੀ ਥਿੰਕਿੰਗ ਹੈ, 20 ਤੋਂ 40 ਸਾਲ ਦੀ ਉਮਰ ਦਾ ਜੋ ਟਾਈਮ ਹੈ, ਜੋ 20 ਤੋਂ 40 ਸਾਲ ਦੇ ਵਿੱਚ ਦੇ ਸਾਲ ਹੈ, ਇਹ ਬੰਦੇ ਦੀ ਸਾਰਿਆਂ ਨਾਲੋਂ ਜ਼ਿਆਦਾ ਕੀਮਤੀ ਸਮਾਂ ਮੰਨਿਆ ਜਾਂਦਾ ਹੈ। Between the years of 20 to 40 is a precious time for every human being on earth, ਕਿਉਂਕਿ ਇਹ ਜਿਹੜੀ ਉਮਰ ਹੈ ਇਹਦੇ ਵਿੱਚ ਜੋ ਇੰਡੀਵਿਜੂਅਲ ਉਸ ਆਪਣੇ ਜ਼ਿੰਦਗੀ ਦੇ ਸਭ ਤੋਂ ਵੱਡੇ ਡਿਸੀਜਨ ਲੈਂਦਾ, ਉਹ ਆਪਣੇ ਲਾਈਫ ਪਾਰਟਨਰ ਚੂਜ਼ ਕਰਦਾ, ਉਹ ਆਪਣੇ ਲਾਈਫ ਪਾਰਟਨਰ ਨਾਲ ਚਿਲਡਰਨ ਪਲਾਨ ਕਰਦਾ, ਆਪਣੇ ਬੱਚੇ ਪਲਾਨ ਕਰਦਾ, ਹੈ ਨਾ। ਉਹ ਇਹ ਡਿਸੀਜਨ ਬਣਾਉਂਦਾ ਕਿ ਉਹ ਕਿਸ ਤਰ੍ਹਾਂ ਆਪਣੀ ਫੈਮਿਲੀ ਦਾ ਕੇਅਰ ਕਰੂਗਾ, ਕਿਸ ਤਰ੍ਹਾਂ ਉਹ ਆਪਣੇ ਇਨਕਮ ਸੋਰਸਿਸ ਨੂੰ ਇਨਕਰੀਜ਼ ਕਰਦਾ, ਹੈ ਨਾ। ਸਾਰੀ ਜ਼ਿੰਦਗੀ ਉਹਦੀ ਜੋ ਡਿਪੈਂਡ ਕਰਦੀ ਹੈ, ਉਹ 20 ਤੋਂ 40 ਸਾਲ ਦੇ ਵਿੱਚ ਜੋ ਟਾਈਮ ਹੁੰਦਾ, ਉਹਦੇ ਉੱਪਰ ਡਿਪੈਂਡ ਕਰਦੀ ਹੈ। ਅਤੇ ਹਰਜਿੰਦਰ ਸਿੰਘ ਲਈ ਵੀ ਇਹ ਟਾਈਮ ਉਨਾ ਹੀ ਜ਼ਰੂਰੀ ਹੈ ਜਿੰਨਾ ਕਿ ਬਾਕੀ ਸਭ ਦੇ ਲਈ, ਕਿਉਂਕਿ 45 ਸਾਲ ਦਾ ਸਮਾਂ ਹਰਜਿੰਦਰ ਸਿੰਘ ਜੇਲ੍ਹ 'ਚ ਬਿਤਾਉਣ ਤੋਂ ਬਾਅਦ ਜਦੋਂ ਬਾਹਰ ਆਊਗਾ ਤਾਂ ਉਹਦੀ ਉਮਰ ਪੂਰੇ 73 ਸਾਲਾਂ ਦੀ, ਹਾਂਜੀ, 73 ਇਅਰਸ ਉਹਦੀ ਏਜ ਹੋਊਗੀ। ਅਤੇ 73 ਸਾਲਾਂ ਦਾ ਬੰਦਾ ਜ਼ਿੰਦਗੀ 'ਚ ਕੀ ਕਰ ਸਕਦਾ, ਤੁਹਾਨੂੰ ਵੀ ਪਤਾ। 73 ਸਾਲਾਂ ਦੇ ਬੰਦੇ ਦੇ ਹੱਥ ਵੱਸ ਕੁਛ ਨਹੀਂ ਹੁੰਦਾ, ਉਹਦੀ ਉਮਰ ਲੰਘ ਗਈ ਹੁੰਦੀ ਹੈ, ਉਹਦਾ ਆਪਣੀ ਲਾਈਫ ਬਣਾਉਣ ਦਾ, ਆਪਣਾ ਕਰੀਅਰ ਬਣਾਉਣ ਦਾ ਟਾਈਮ ਹੈ ਜੋ ਲੰਘ ਚੁੱਕਿਆ ਹੁੰਦਾ। ਇਸ ਕਰਕੇ ਤੁਹਾਡੇ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਹਰਜਿੰਦਰ ਸਿੰਘ ਲਈ ਜੋ ਪਟੀਸ਼ਨ ਬਣਾਈ ਗਈ ਹੈ, ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਟੀਸ਼ਨ ਦਾ ਲਿੰਕ ਪਾਊਂਗਾ, ਤੁਸੀਂ ਉਸ ਪਟੀਸ਼ਨ ਨੂੰ ਸਾਈਨ ਕਰ ਸਕਦੇ ਹੋ ਤਾਂ ਜੋ ਹਰਜਿੰਦਰ ਸਿੰਘ ਦੀ ਸਜ਼ਾ ਨੂੰ ਘਟਾਇਆ ਜਾ ਸਕੇ ਜਾਂ ਮਾਫ ਕੀਤਾ ਜਾ ਸਕੇ।
ਜਦੋਂ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਇਸ ਲਿੰਕ ਨੂੰ ਓਪਨ ਕਰੋਗੇ ਤਾਂ ਤੁਹਾਡੇ ਸਾਹਮਣੇ ਇਦਾਂ ਦਾ ਇੱਕ ਪੇਜ ਓਪਨ ਹੋਊਗਾ, ਜਿਹਦੇ ਵਿੱਚ ਤੁਸੀਂ ਆਪਣਾ ਫਸਟ ਨੇਮ, ਲਾਸਟ ਨੇਮ ਤੇ ਈਮੇਲ ਐਡਰੈਸ ਫਿਲ ਕਰਨਾ ਤੇ ਉਸ ਤੋਂ ਬਾਅਦ ਈਮੇਲ ਦੇ ਵਿੱਚ ਜਾ ਕੇ ਤੁਸੀਂ ਇਸ ਪਟੀਸ਼ਨ ਨੂੰ ਕਨਫਰਮ ਕਰਨਾ।
ਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੁਹਾਡੀ ਇਸ ਟੌਪਿਕ ਦੇ ਉੱਪਰ ਕੀ ਰਾਏ ਹੈ, ਤੁਸੀਂ ਜ਼ਰੂਰ ਕਮੈਂਟਸ ਦੇ ਵਿੱਚ ਦੱਸਿਓ। ਤੇ ਜਾਣ ਤੋਂ ਪਹਿਲਾਂ ਇੱਕ ਵਾਰ ਫਿਰ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਮੇਰੀਆਂ ਵੀਡੀਓਜ਼ ਨੂੰ ਮਿਸ ਨਾ ਕਰ ਸਕੋ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਸਾਰੇ, ਤਦ ਤੱਕ ਲਈ ਆਪਣਾ ਖਿਆਲ ਰੱਖਿਓ। Peace out.